ਲੈ ਵੀ ਆਈ ਆ ਗਏ ਟਕਸਾਲੀ ਬਾਜ਼ਾਰ ਤੇ ਟਕਸਾਲੀ ਬਾਜ਼ਾਰ ਆ ਗਏ ਦ- ਦਾਦੇ ਪੋਤੇ ਵਾਲਿਆਂ ਦੇ। ਠੀਕ ਆ, ਖੁੱਸੇ ਤਿਆਰ ਹੁੰਦੇ ਆ।
ਤਿਆਰ ਹੁੰਦੇ।
ਪਹਿਲਾਂ ਕੀ ਕਰਦੇ ਆ, ਦੱਸੋ ਫਿਰ?
ਪਹਿਲਾਂ ਇਹ ਕੰਮ ਕਰਦੇ ਆਏ ਸੀ।
ਇਹ ਕੀ ਆ ਇਹ?
ਇਹ ਲੈਦਰ।
ਇਹਦਾ ਸੋਲ ਆ, ਅੱਛਾ।
ਇਹ ਸੋਲ ਹੈਗਾ ਖੁੱਸੇ ਦਾ।
ਇਹ ਚੰਮ ਦਾ?
ਹਾਂਜੀ। ਇਹ ਚਮ ਲੈਦਰ ਹੈ ਅਸਲ ਲੈਦਰ।
ਇਹ ਕੱਟੇ ਕੁੱਟੇ ਦਾ ਚੰਮ ਆ?
नहीं, गा- गाय का चमड़ा है, गाय का।
ਅੱਛਾ, ਠੀਕ ਆ।
ਇਹ ਗੋਕਾ ਚਮੜਾ ਹੈ।
ਅੱਛਾ।
ਠੀਕ ਹੈ, ਇਹਦੀ ਬਣਦੀ ਹੈ ਤਲੀ।
ਓਕੇ।
ਤਲੀ ਬਣਨ ਤੋਂ ਬਾਅਦ ਇੱਧਰ ਇਹਨਾਂ ਨੂੰ ਦੱਸੋ।
ਹਾਂ, ਇਹ ਬਣ ਗਈ ਤਲੀ।
ਇਹ ਬਣਨ ਲੱਗਾ ਅੱਪੜ।
ਅੱਛਾ।
ਅੱਪੜ।
ਅੱਛਾ।
ਇਹ ਵੀ ਅੱਪੜ ਹੀ ਬਣਦਾ ਪਿਆ।
ਠੀਕ ਆ।
ਠੀਕ ਹੈ, ਅੱਪੜ ਬਣਨ ਤੋਂ ਬਾਅਦ ਇਹ ਖੁੱਸਾ ਸਲਾਈ ਹੋਏਗਾ।
ਕਰ ਸਲਾਈ ਯਾਰ, ਖਿੱਚ ਕੇ ਕੰਮ।
ਉਹ ਕਾਕਾ, ਉਹਦਾ ਮੂੰਹ ਸਿੱਧਾ ਕਰ ਅੱਪੜ ਦਾ।
ਹਾਂ।
ਇਹ ਅੱਪੜ ਬਣੇਗਾ, ਹੱਥ 'ਚ ਫੜ ਕੇ ਬਹੁਤ ਦਫਾ।
ਅੱਛਾ, ਠੀਕ।
ਇਹ ਅੱਪੜ ਬਣਿਆ ਖੁੱਸੇ ਦਾ।
ਅੱਛਾ।
ਇਹ ਖੁੱਸਾ ਹੁਣ ਸਲਾਈ ਹੋ ਰਿਹਾ।
ਠੀਕ ਆ।
ਸਲਾਈ ਹੋਣ ਤੋਂ ਬਾਅਦ ਇਹਨੂੰ ਅੰਦਰ ਆਪਾਂ ਫਰਮਾ ਲਾਣਾ ਹੈ।
ਜਿਹਨੂੰ ਕਲਬੂਤ ਕਹਿੰਦੇ ਆ?
ਹਾਂਜੀ, ਆ ਜਾਓ, ਲਾਓ ਤੇ ਲਾਓ।
ਇਹ ਲਾਉਂਦੇ ਕਲਬੂਤ ਇੱਥੇ ਹੈ।
ਫਰਮਾ ਲਾ ਕੇ ਦਿਖਾ, ਉਹ ਪੈਰ ਨੂੰ ਫਰਮਾ ਲਾ ਕੇ ਦਿਖਾ, ਰੰਬੀ ਫੇਰ ਤੇ ਪਹਿਲੇ ਉਹ ਕਰਦੇ।
ਤੇ ਜਿਹੜੀ ਇਹ ਕਢਾਈ ਕਰਵਾਉਣੀ ਆ, ਫਿਰ ਬਸ ਮਸ਼ੀਨ ਤੋਂ ਕਰਵਾ ਕੇ ਲਿਆਉਣੇ ਆ?
ਹੱਥ ਦੀ ਕਢਾਈ ਹੈ।
ਅੱਛਾ।
ਹੱਥ ਦੀ ਕਢਾਈ ਹੈ, ਮਸ਼ੀਨ ਦਾ ਕਨਸੈਪਟ ਨਹੀਂ ਹੈ।
ਅੱਛਾ।
ਇਹ ਲਓ, ਮੈਂ ਲਾ ਰਿਹਾ, ਫਰਮਾ ਲਾ ਰਿਹਾ।
ਇਹ ਆਹ ਕਲਬੂਤ ਲਾਉਣ ਲੱਗਿਆ, ਫਰਮਾ ਕਹਿ ਦਿੰਦੇ ਨੂੰ।
ਅਸੀਂ ਕਲਪੂਤ ਹੀ ਕਹਿੰਦੇ ਆ।
ਤੁਸੀਂ ਵੀ ਕਲਬੂਤ ਹੀ ਆਨੇ ਆ, ਠੀਕ ਆ। ਤੇ ਤੁਹਾਡੀ ਦੁਕਾਨ ਕਿੱਥੇ? ਤੁਸੀਂ ਤਾਂ ਇੱਥੇ ਬਣਾਈ ਜਾਂਦੇ ਆ।
ਆਪਣਾ ਸਾਰਾ ਆਰਡਰ ਦਾ ਕੰਮ ਹੀ ਹੈ, ਆਰਡਰ ਦਾ ਹੀ ਕੰਮ ਹੈ।
ਇੱਥੇ ਕੋਈ ਚੰਗੀ ਦੁਕਾਨ ਦੱਸ ਜਿੱਥੋਂ ਮਿਲਦੇ ਆ ਵਧੀਆ।
ਹਾਂ, ਅੱਗੇ ਦੁਕਾਨਾਂ ਹੈ ਨੇ, ਤੁਸੀਂ ਦੇਖ ਲਓ, ਉੱਥੋਂ ਮਿਲ ਜਾਣਗੀਆਂ। ਸਾਡੇ ਕੋਲ ਤੇ ਇਹ ਹਿਸਾਬ ਹੈ ਨਾ ਕਿ ਆਪਣਾ ਆਨਲਾਈਨ ਕੰਮ ਹੀ ਹੈ। ਆਰਡਰ ਦਿੱਤਾ, ਚੀਜ਼ ਬਣ ਗਈ, ਕੋਈ ਅਗਲੇ ਦਫਾ ਕੋਈ ਬੇਲੀ ਆਇਆ, ਉਹਦੇ ਹੱਥ ਉਹਨੂੰ ਭਿਜਵਾ ਦਿੱਤਾ ਗਿਆ ਜਾਂ ਕਰਤਾਰਪੁਰ ਤੋਂ ਲੈ ਲਿੱਤਾ ਗਿਆ।
ਅੱਛਾ, ਲੈ ਬਈ, ਆਹ ਬਣ ਗਈ, ਇੱਕ ਬਣ ਗਿਆ ਖੁੱਸਾ। ਠੀਕ ਆ। ਇਹ ਜਿਹਦੀ ਚੁੰਝ ਜੀ ਹੁੰਦੀ, ਉਹ ਖੁੱਸਾ ਕਹਿ ਦਿੰਦੇ ਹੈ।
ਆ ਇਹਨੂੰ ਖੁੱਸਾ ਕਹਿੰਦੇ ਨੇ, ਚੁੰਝ ਵਾਲੇ ਨੂੰ।
ਇਹ ਦੇਸੀ ਜੁੱਤੀ ਹੈ, ਕੰਨੇ ਵਾਲੀ ਜੁੱਤੀ। ਇਹਨੂੰ ਕੰਨੇ ਵਾਲੀ ਜੁੱਤੀ ਕਹਿੰਦੇ ਨੇ। ਉਹ ਸਲੀਮ ਸ਼ਾਹੀ ਦਾ, ਹਾਂ, ਸਲੀਮ ਸ਼ਾਹੀ।
ਇਹ ਲੈ।
ਇਹਨੂੰ ਸਲੀਮ ਸ਼ਾਹੀ ਕਹਿੰਦੇ ਨੇ।
ਠੀਕ ਆ, ਸਹੀ ਆ। ਅੱਗੇ ਦੁਕਾਨ ਦੱਸ ਫਿਰ ਕੋਈ ਵਧੀਆ ਜੀ।
ਦੋਸਤੋ, ਐਸੇ ਲਾਈਨ ਹੀ ਜਗ੍ਹਾ ਚਲੋ ਜਿੱਥੇ ਤੁਹਾਡੇ ਕਾਫੀ ਜ਼ਿਆਦਾ ਜੱਥੇ ਹੋਣਗੇ ਨਾ, ਸਮਝਣਾ ਕਿ ਉਹ ਹੀ ਬਿਹਤਰ ਦੁਕਾਨ ਹੈ। ਐਸੇ ਹੱਥ ਚ ਗਲੀ ਗਲੀ ਵੜਨ ਤੋਂ ਇੱਕ ਪਹਿਲੇ ਛੱਡ ਕੇ ਦੂਜੀ ਦੁਕਾਨ ਹੀ ਹੈ।
ਚਲੋ ਠੀਕ ਆ। ਲੈ ਵੀ, ਐ ਬੰਦੇ ਨੇ ਖੁੱਸੇ, ਇਹ ਤਾਂ ਬੰਦਾ ਲੱਗੀ ਤੁਰਿਆ ਵਾ। ਚਲਾ, ਕੀ ਬਾਤ। ਪੁੱਛ ਲਗਾ, ਪੁੱਛ ਲਗਾ ਵੀ ਨਾਲ ਹੀ ਆ। ਗਲੀ ਗਲੀ ਛੱਡ ਕੇ ਦੂਜੀ ਦੁਕਾਨ, ਪੰਦਰਾਂ ਕੁ ਦੁਕਾਨਾਂ ਛੱਡ ਕੇ ਅੱਗੇ। ਠੀਕ ਆ, ਕਿ ਸਹੀ ਹੋ ਗਿਆ?
ਠੀਕ ਹੋ ਗਿਆ, ਓਕੇ।
ਚਲ ਠੀਕ ਆ।
ਮਿਹਰਬਾਨੀ।